ਮਿੱਤਰੋ, ਇਸ ਟਾਈਮ ਆਪਾਂ ਪਿੰਡ ਭਖੜੇ ਦੇ ਵਿੱਚ ਖੜੇ ਆ ਤੇ ਇੱਥੇ ਬਲਕਾਰ ਅਣਖੀਲਾ ਪੰਜਾਬੀ ਗਾਇਕ ਇੱਥੇ ਪਹੁੰਚੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖੋ, ਸਾਰੇ ਪੰਜਾਬੀ ਕਲਾਕਾਰਾਂ ਦੇ ਵਿੱਚੋਂ ਇਹਨਾਂ ਨੇ ਪਹਿਲ ਕੀਤੀ, ਇੱਥੇ ਆਏ, ਕਿਉਂਕਿ ਸਾਰੇ ਪਿੰਡ ਪਾਣੀ ਦੇ ਵਿੱਚ ਡੁੱਬੇ ਪਏ ਨੇ। ਜਿੰਨਾ ਵੀ ਸਤਲੁਜ ਦਾ ਪਾਣੀ ਆ, ਉਹ ਸਾਰੇ ਪਿੰਡਾਂ ਦੇ ਵਿੱਚ ਫਿਰ ਗਿਆ, ਪਿੰਡਾਂ ਦੀਆਂ ਫਸਲਾਂ ਡੁੱਬ ਗਈਆਂ, ਸਾਰਾ ਕੁਝ ਤਬਾਹ ਹੋ ਗਿਆ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਖੜੇ ਆ, ਹਮੇਸ਼ਾ ਹੀ ਖੜੇ ਰਵਾਂਗੇ। ਬਾਕੀ ਸਰਪੰਚ ਸਾਹਿਬ ਖੜੇ ਨੇ, ਸੁਰਿੰਦਰ ਸਿੰਘ ਜੀ, ਬਲਬੀਰ ਸਿੰਘ ਜੀ, ਰਾਜੋਕੇ ਗੱਟੀ, ਇਹ ਬਾਰਡਰ ਦਾ ਏਰੀਆ ਹੈ ਤੇ ਭਖੜਾ ਪਿੰਡ ਹੈ ਜਿੱਥੇ ਅਸੀਂ ਖੜੇ ਆ। ਸਰਪੰਚ ਸਾਹਿਬ ਨਾਲ ਨੇ। ਬਾਕੀ ਤੁਸੀਂ ਵੇਖਦੇ ਹੋ ਕਿੰਨੇ ਦੁਖੀ ਲੋਕ ਨੇ, ਜਿਨ੍ਹਾਂ ਕੋਲ ਜ਼ਰੀਆ ਨਹੀਂ ਹੈ, ਜਿਹੜੇ ਰੋਜ਼ ਕਮਾ ਕੇ ਖਾਣ ਵਾਲੇ ਲੋਕ ਨੇ।
ਬਾਈ ਜੀ, ਤੁਸੀਂ ਪਹਿਲ ਕੀਤੀ ਪੰਜਾਬੀ ਕਲਾਕਾਰਾਂ ਦੇ ਵਿੱਚੋਂ, ਐਵੇਂ ਹਰ ਇੱਕ ਕਲਾਕਾਰ ਨੂੰ ਪਹਿਲ ਕਰਨੀ ਚਾਹੀਦੀ, ਕਿਉਂਕਿ ਇੱਥੇ ਘੱਟੋ ਘੱਟ 7 ਤੋਂ 8 ਹਜ਼ਾਰ ਕਿੱਲਾ ਲੋਕਾਂ ਦਾ, ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਕੋਲ 2 ਕਿੱਲੇ, 2.5 ਕਿੱਲੇ ਪੈਲੀ, ਉਹ ਡੁੱਬ ਗਿਆ।
ਤਾਜ਼ਾ ਕਮਾ ਕੇ ਦੇਖ ਰਹੇ ਹਾਂ ਵੀਰ ਜੀ, ਦੇਖ ਰਹੇ ਹਾਂ। ਦੇਖੋ, ਅਸੀਂ ਜਿੰਨੀ ਜੋਗੇ ਅਸੀਂ ਖੜੇ ਹਾਂ, ਅਸੀਂ ਹਰੇਕ ਅੱਗੇ ਇਹੀ ਅਰਦਾਸ ਕਰਾਂਗੇ, ਬੇਨਤੀ ਕਰਾਂਗੇ ਵੀ ਜੇ ਕਿਸੇ ਨੂੰ ਪ੍ਰਮਾਤਮਾ ਨੇ ਕੁਝ ਬਖਸ਼ਿਆ ਹੈ ਜੀ, ਤੇ ਜ਼ਰੂਰ ਆ ਕੇ ਇਹਨਾਂ ਲੋਕਾਂ ਦੀ ਮਦਦ ਕਰੋ, ਇਹਨਾਂ ਭਰਾਵਾਂ ਦੇ ਨਾਲ ਖੜੋ, ਕਿਉਂਕਿ ਇਹ ਹਮੇਸ਼ਾ ਖੜਦੇ ਨੇ। ਜੇ ਇਹਨਾਂ ਦੇ ਘਰਾਂ 'ਚ ਖੁਸ਼ੀਆਂ ਨੇ ਤੇ ਕਲਾਕਾਰਾਂ ਦੇ ਘਰਾਂ 'ਚ ਖੁਸ਼ੀਆਂ ਨੇ ਜੀ। ਜੇ ਇਹ ਖੁਸ਼ ਨਹੀਂ ਹੋਣਗੇ, ਇਹ ਰੱਜ ਕੇ ਨਹੀਂ ਖਾਣਗੇ ਤੇ ਸਾਡੇ ਵਰਗਿਆਂ ਨੂੰ ਕਿੱਥੋਂ ਮਿਲਾਉਣਗੇ?
ਸਾਡੇ ਨਾਲ ਭੈਣ ਜੀ ਵੀ ਖੜੇ ਨੇ। ਭੈਣ ਜੀ, ਇਸ ਏਰੀਏ ਦੇ ਵਿੱਚ ਤੁਸੀਂ ਕਿੰਨੇ ਕੁ ਅਖਾੜੇ ਲਾ ਕੇ ਗਏ ਹੋ, ਕਿੰਨੇ ਕੁ ਲੋਕਾਂ ਨੇ ਤੁਹਾਨੂੰ ਖੁਸ਼ੀ ਤੇ ਬੁਲਾਇਆ?
ਜੀ, ਬਹੁਤ ਜ਼ਿਆਦਾ ਅਸੀਂ ਇੱਧਰ ਪ੍ਰੋਗਰਾਮ ਕੀਤੇ, ਸ਼ੋਅ ਕੀਤੇ ਆ। ਬਹੁਤ ਹੀ ਵਧੀਆ ਏਰੀਆ ਹੈ। ਖਾਸ ਕਰਕੇ ਸਾਨੂੰ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਬਹੁਤ ਪਿਆਰ ਕਰਦੇ ਨੇ। ਅਸੀਂ ਬਹੁਤ ਭਾਗਾਂ ਵਾਲੇ ਹਾਂ ਔਰ ਬਹੁਤ ਹੀ ਦੁੱਖ ਹੋਇਆ ਅੱਜ ਇਹ ਮਾਹੌਲ ਦੇਖ ਕੇ ਕਿ ਛੋਟੇ ਛੋਟੇ ਬੱਚੇ, ਵਿਚਾਰੀਆਂ ਬਜ਼ੁਰਗ ਔਰਤਾਂ ਸਾਰੇ ਬੈਠੇ ਨੇ, ਕਿਉਂਕਿ ਇਸ ਪਿੰਡ ਦਾ ਕੁਝ ਜ਼ਿਆਦਾ ਹੀ ਬੁਰਾ ਹਾਲ ਆ। ਪਿੰਡ ਭਖੜਾ ਇਹ ਫਿਰੋਜ਼ਪੁਰ ਏਰੀਆ ਦੇ ਵਿੱਚ। ਵੈਸੇ ਸਾਰੇ ਪੰਜਾਬ ਤੇ ਹੀ ਇਹ ਸੰਕਟ ਆਇਆ ਹੋਇਆ, ਬਟ ਇਹ ਇੱਕ ਪਿੰਡ ਇਹੋ ਜਿਹਾ ਕਿ ਇੱਥੇ ਲੰਘ ਕੇ ਜਾਣ ਨੂੰ ਜਗ੍ਹਾ ਵੀ ਹੈ ਨਹੀਂ ਗੀ, ਸਾਰੇ ਰਸਤੇ ਬੰਦ ਹੋਏ ਪਏ ਆ, ਬਲੌਕ ਹੋਏ ਪਏ ਨੇ।
ਚਾਰੋਂ ਪਾਸੇ।
ਤੇ ਭੈਣਾਂ ਬਜ਼ੁਰਗਾਂ ਦਾ ਦੇਖੋ ਉਧਰ ਕੀ ਹਾਲ ਹੈ, ਬਹੁਤ ਸਾਰੇ ਲੋਕ ਬਿਮਾਰ ਨੇ, ਕਈ ਪ੍ਰੈਗਨੈਂਟ ਔਰਤਾਂ ਨੇ, ਇੱਥੋਂ ਤੱਕ ਡਾਕਟਰ ਵੀ ਨਹੀਂ ਆ ਸਕਦੇ, ਹਨਾ। ਤੇ ਇਸ ਕਰਕੇ ਅਸੀਂ ਸੋਚਿਆ ਕਿ ਇੱਥੋਂ ਹੀ ਸ਼ੁਰੂਆਤ ਕੀਤੀ ਜਾਵੇ।
ਵੈਸੇ ਭੈਣ ਜੀ, ਇੱਕ ਗੱਲ ਲੋਕ ਇੱਥੋਂ ਦੇ ਕਹਿ ਰਹੇ ਨੇ ਵੀ ਜਿੰਨੇ ਵੀ ਸਿਆਸਤਦਾਨ ਨੇ, ਜਿਵੇਂ ਤੁਸੀਂ ਰਾਸ਼ਨ ਲੈ ਕੇ ਆਏ ਹੋ, ਰਾਹਤ ਸਮੱਗਰੀ ਲੈ ਕੇ ਆਏ ਹੋ, ਸਿਆਸਤਦਾਨ ਸਿਰਫ ਫੋਟੋਆਂ ਕਰਵਾ ਕੇ ਜਾ ਰਹੇ ਨੇ, ਕੋਈ ਰਾਹਤ ਸਮੱਗਰੀ ਜਾਂ ਕੁਝ ਲੈ ਕੇ ਨਹੀਂ ਆ ਰਹੇ।
ਦੇਖੋ ਵੀਰ ਜੀ, ਸਿਆਸਤਦਾਨਾਂ ਨੂੰ ਕੁਝ ਨਹੀਂ ਕਹਿ ਸਕਦੇ
ਕਿਸੇ ਬਾਰੇ ਕੁਝ ਨਹੀਂ ਕਹਿ ਸਕਦੇ, ਹਨਾ।
ਜੀ।
ਅਸੀਂ ਨਾ ਕਿਸੇ ਨੂੰ ਮਾੜਾ ਕਹਿਣਾ ਹੈ। ਅਸੀਂ ਜਿੰਨੇ ਜੋਗੇ ਸੀ ਆਏ ਹਾਂ, ਅਸੀਂ ਕਹਿੰਦੇ ਵੀ ਰੱਬ ਸਾਰਿਆਂ ਨੂੰ ਇੱਥੋਂ ਤੱਕ ਲਿਆਵੇ, ਇਹਨਾਂ ਦੀ ਮਦਦ ਕਰਨ ਜਿੰਨੇ
ਜਿੰਨੇ ਜੋਗੇ ਹੈਗੇ ਗੱਲ ਕੀ ਹੈ, ਜਿਨ੍ਹਾਂ ਨੇ ਇਹ ਹਾਲਾਤ ਦੇਖੇ ਹੋਣ, ਖਾਸ ਕਰਕੇ ਉਹੀ ਸਾਰੇ ਅੱਗੇ ਬੇਨਤੀ ਹੈ।
ਇੱਧਰ ਪ੍ਰਧਾਨ ਜੀ,
ਦੱਸੋ, ਜਿਹੜਾ ਕਲਾਕਾਰ, ਮੈਂ ਪਹਿਲਾਂ ਵੀ ਗੱਲ ਕਰ ਗਿਆ, ਇਹਨਾਂ ਸਰੋਤਿਆਂ ਦੇ ਸਿਰ ਤੇ ਜਿਉਂਦਾ। ਜੇ ਕਲਾਕਾਰ ਹੀ, ਸਰੋਤਾ ਹੀ ਮਰ ਗਿਆ, ਸਰੋਤੇ ਕੋਲੋਂ ਕੁਝ ਹੋਈ ਨਾ, ਤਾਂ ਕਲਾਕਾਰ ਕਿਵੇਂ ਜੀਊਗਾ, ਕਿਵੇਂ ਤੁਹਾਡੇ ਅਖਾੜੇ ਲਾਊਗਾ?
ਬਿਲਕੁਲ ਸੱਚ ਗੱਲ ਹੈ ਜੀ। ਅੱਜ ਜ਼ਮੀਨਾਂ ਡੁੱਬੀਆਂ ਪਈਆਂ ਲੋਕਾਂ ਦੀਆਂ। ਜੇ ਸਿਆਣੇ ਕਹਿੰਦੇ ਆ ਵੀ ਜੇ ਇਹਨਾਂ ਦੀ ਖੇਤੀ ਨਾ ਹੋਊਗੀ, ਜਦੋਂ ਹਰ ਸੀਜ਼ਨ ਦੇ ਵਿੱਚ ਇਹ ਮੇਲੇ ਲਵਾਉਂਦੇ ਆ, ਵਿਆਹ ਕਰਦੇ ਆ, ਸਾਰਾ ਕੁਝ, ਹਨਾ, ਕਿਵੇਂ 2-2, 3-3, 4-4 ਲੱਖ ਜਿੰਨੀ ਵੀ ਕਿਸੇ ਦੀ ਪੇਮੈਂਟ ਦੇ ਕੇ ਸਾਰਾ ਪਿੰਡ ਰਲ ਕੇ ਲੈ ਕੇ ਆਉਂਦਾ। ਅੱਜ ਸਾਰਾ ਪਿੰਡ ਡੁੱਬਿਆ ਪਿਆ, ਕਿੱਥੋਂ ਲੈ ਕੇ ਆਉਣਗੇ ਜਦੋਂ ਆਪ ਹੀ ਵਿਚਾਰੇ ਬਰਬਾਦ ਹੋ ਗਏ, ਕਲਾਕਾਰਾਂ ਨੂੰ ਕਿੱਥੋਂ ਮਿਲੂਗਾ?
ਅਵਤਾਰ ਜੀ, ਬੇਨਤੀ ਹੈ ਵੀ ਪਰਮਾਤਮਾ ਦੁੱਖ ਕੱਟੇ ਤੇ ਕੱਟੇ ਜਾਂਦੇ ਆ। ਉਹਦੀਆਂ ਨਜ਼ਰਾਂ ਸਵੱਲੀਆਂ ਹੋਣ ਤੇ ਬੰਦਾ ਤਾਂ ਕੁਝ ਨਹੀਂ ਕਰ ਸਕਦਾ, ਇੰਨਾ ਕੁ ਕੁਝ ਜ਼ਰੂਰ ਕਰ ਸਕਦਾ ਹੈ। ਇਹ ਅਸੀਂ ਹਰੇਕ ਨੂੰ ਹੀ ਕਹਿੰਦੇ ਆ ਕਿ ਜਿਹਦੇ ਤੇ ਰੱਬ ਦੀ ਰਹਿਮਤ ਹੈ, ਉਹ ਜ਼ਰੂਰ
ਵੀ ਜਿੰਨੇ ਜੋਗੇ ਵੀ ਹੈਗੇ ਹੋ ਤੁਸੀਂ ਖੜੋ ਪਲੀਜ਼, ਸਾਡੀ ਬੇਨਤੀ ਹੈ ਕਿ ਜਿੰਨੇ ਜੋਗੇ ਵੀ ਕੋਈ ਭੈਣ
ਹਰ ਇੱਕ ਪੰਜਾਬੀ ਕਲਾਕਾਰ ਨੂੰ ਬੇਨਤੀ ਕਰਦੇ।
ਨਹੀਂ, ਨਹੀਂ, ਹਾਂਜੀ, ਸਾਰਿਆਂ ਨੂੰ ਕਰਦੇ ਆ, ਇਕੱਲੇ ਕਲਾਕਾਰਾਂ ਨੂੰ ਨਹੀਂ, ਜਿਹੜਾ ਵੀ ਆਪਣੇ ਘਰੋਂ ਸਰਦਾ ਕੁਝ ਮਾੜਾ ਮੋਟਾ, ਜਿੰਨੇ ਜੋਗਾ ਵੀ ਹੈਗਾ, ਇੱਥੇ ਆਓ ਤੇ ਪਲੀਜ਼ ਹੈਲਪ ਕਰੋ।
ਅਣਖੀਲਾ ਜੀ, ਮਨ ਦੇ ਵਿੱਚ ਕਿਵੇਂ ਖਿਆਲ ਆਇਆ ਅੱਜ ਤੁਸੀਂ ਪਰਿਵਾਰ ਸਮੇਤ, ਸਾਡੀ ਭੈਣ ਜੀ ਪਹੁੰਚੇ, ਮਨਜਿੰਦਰ ਗੁਲਸ਼ਨ ਜੀ, ਤੁਸੀਂ ਪਹੁੰਚੇ, ਤੁਹਾਡਾ ਬੇਟਾ ਪਹੁੰਚਿਆ, ਤੁਹਾਡੀ ਸਾਰੀ ਟੀਮ ਆਈ ਆ, ਮਨ ਦੇ ਵਿੱਚ ਕਿਵੇਂ ਖਿਆਲ ਆਇਆ ਕਿ ਵੀ ਆਪਾਂ ਇਹਨਾਂ ਪਰਿਵਾਰਾਂ ਦੇ ਨਾਲ ਖੜ ਕੇ ਰਾਸ਼ਨ ਲੈ ਕੇ ਚੱਲੀਏ?
ਅਵਤਾਰ ਜੀ, ਮਨ ਦੇ ਵਿੱਚ ਜਿਹੜਾ ਬੰਦਾ ਗਰੀਬੀ ਚੋਂ ਉੱਠਿਆ ਹੋਵੇ ਨਾ, ਉਹਨੂੰ ਇਹ ਲੋਕ ਦੀਂਹਦੇ ਹੁੰਦੇ ਆ। ਜਦੋਂ ਲੋਕਡਾਊਨ ਹੋਇਆ ਸੀ, ਲੋਕਡਾਊਨ ਦੇ ਵਿੱਚ ਵੀ ਅਸੀਂ ਸਾਰਾ ਚਾਰ ਮੈਂਬਰ ਘਰ ਦੇ, ਮੇਰੀ ਬੇਟੀ, ਬੇਟਾ ਤੇ ਮੇਰੀ ਵਾਈਫ, ਚਾਰੇ ਅਸੀਂ ਉਦੋਂ ਵੀ ਜਿੰਨੀ ਜੋਗੇ ਸੀ ਲੋਕਾਂ ਦੀ ਸੇਵਾ ਕਰਦੇ ਰਹੇ ਹਾਂ। ਲੋਕਾਂ ਦੇ ਵਿੱਚ ਜਾ ਜਾ ਕੇ, ਕੋਈ ਕਹਿੰਦਾ ਸੀ ਯਾਰ ਬਿਮਾਰੀ ਲੱਗ ਜੂਗੀ, ਬੱਚਿਆਂ ਨੂੰ ਨਾ ਲਿਜਾਓ। ਮੈਂ ਕਿਹਾ ਨਹੀਂ, ਅਸੀਂ ਚਾਰੇ ਹੀ ਜਾ ਕੇ ਉਦੋਂ ਵੀ ਸੇਵਾ ਕਰਦੇ ਰਹੇ ਹਾਂ। ਅੱਜ ਵੀ ਸਾਰੇ ਅਸੀਂ ਖੜੇ ਹਾਂ ਤੇ ਇਸ ਕਰਕੇ ਸਾਡਾ ਫਰਜ਼ ਬਣਦਾ ਸੀ, ਹਰੇਕ ਹੀ ਪੰਜਾਬੀ ਦਾ ਫਰਜ਼ ਹੈ ਕਿ ਦੁਖੀ ਦੀ ਮਦਦ ਕਰਨਾ।
ਬਾਕੀ ਤੁਸੀਂ ਇੱਥੇ ਸਾਰੀਆਂ ਟੀਮਾਂ ਆਈਆਂ ਹੋਈਆਂ ਨੇ, ਸਾਰੇ ਚੈਨਲ ਪਹੁੰਚੇ ਹੋਏ ਨੇ, ਹਨਾ। ਸਾਡਾ ਕੋਈ ਇਦਾਂ ਦਾ ਮੋਟਿਵ ਨਹੀਂ ਸੀ ਹੈ ਕਿ ਵੀ ਅਸੀਂ ਇਹ ਫੇਮ ਲੈਣ ਦੇ ਮਾਰੇ, ਇਦਾਂ ਦਾ ਬਿਲਕੁਲ ਨਹੀਂ। ਇੱਕ ਸੁਨੇਹਾ ਹੈ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਲੀਜ਼ ਕਿ ਜਿੰਨੇ ਜੋਗੇ ਵੀ ਹੈਗੇ ਹੋ ਇਹਨਾਂ ਦੇ ਨਾਲ ਖੜੋ, ਜਿਹੜੇ ਪਿੰਡ ਡੁੱਬ ਗਏ ਨੇ, ਜਿਹੜੇ ਵਿਚਾਰੇ ਬਿਲਕੁਲ ਲਾਚਾਰ ਹੋ ਚੁੱਕੇ ਨੇ, ਹਨਾ, ਕਿੰਨੇ ਪਸ਼ੂ ਮਰ ਗਏ ਨੇ, ਸਾਰੀਆਂ ਜ਼ਮੀਨਾਂ ਡੁੱਬ ਗਈਆਂ ਨੇ, ਬਜ਼ੁਰਗ ਰੋ ਰਹੇ ਨੇ ਘਰੇ ਬੈਠੇ, ਹਨਾ, ਜਿਹੜੇ ਇਲਾਜ ਲਈ ਤੜਫ ਰਹੇ ਨੇ, ਪਲੀਜ਼ ਉਹਨਾਂ ਦੀ ਹੈਲਪ।
ਮੈਂ ਵੀਰਿਆ ਤੜਕੇ ਕੁਲਦੀਪ ਜੀ ਨੂੰ ਫੋਨ ਕਰਿਆ, ਜੋਧਾ, ਕੁਲਦੀਪ ਜੋਧਾ ਮੇਰੇ ਵੀਰ ਜੀ।
ਦੇਖੋ ਮਿੱਤਰੋ।
ਇਹਨਾਂ ਨੇ ਅਸਲ 'ਚ ਮੈਨੂੰ ਪਰਸੋਂ ਉਤਸ਼ਾਹ ਦਿੱਤਾ ਕਿ ਬਲਕਾਰ ਵੀ ਆਪਾਂ ਕੁਝ ਕਰੀਏ। ਮੈਂ ਤੜਕੇ ਬੱਬੂ ਪ੍ਰਧਾਨ ਜੀ ਨੂੰ ਫੋਨ ਕੀਤਾ, ਮੇਰਾ ਭਰਾ ਹੈ। ਮੈਂ ਕਿਹਾ ਵੀ ਇਲਾਕੇ ਦਾ ਕੀ ਹਾਲ ਹੈ? ਕਹਿੰਦੇ ਬਹੁਤ ਬੁਰਾ ਹਾਲ ਹੈ। ਫਿਰ ਇਹਨਾਂ ਦੀ ਡਿਊਟੀ ਲਾਈ, ਇਹਨਾਂ ਨੇ ਇਹ ਗੱਡੀ ਲਦਾਈ ਹੈ। ਮੈਂ ਕਿਹਾ ਮੈਂ ਆ ਕੇ ਜਿੰਨਾ ਵੀ ਹਿਸਾਬ ਕਿਤਾਬ ਹੋਊਗਾ ਕਰ ਦੇਣਾ ਤੇ ਪ੍ਰਧਾਨ ਤੂੰ ਕਰ। ਤੇ ਰਾਜਨੀਤੀ ਬਾਰੇ ਵੀ ਪ੍ਰਧਾਨ ਜੀ, ਇਹ ਰਾਜਨੀਤੀ ਬੰਦੇ ਨੇ, ਦੱਸ ਦੇ ਤੁਹਾਨੂੰ।
ਪਹਿਲੀ ਗੱਲ ਤਾਂ ਫਿਰੋਜ਼ਪੁਰ ਦਾ ਐਮਸੀ ਹੋਣ ਦੇ ਨਾਤੇ ਤੇ ਜੋ ਅੱਜ ਤੁਸੀਂ ਪਹਿਲ ਕੀਤੀ, ਸ਼ਲਾਘਾਯੋਗ ਨੇ ਬਲਕਾਰ ਅਣਖੀਲਾ, ਭੈਣ ਜੀ ਮਨਜਿੰਦਰ ਗੁਲਸ਼ਨ ਜੀ ਦਾ, ਜਿਨ੍ਹਾਂ ਨੇ ਫਿਰੋਜ਼ਪੁਰ ਨੂੰ ਪੂਰੇ ਪੰਜਾਬ ਦੇ ਵਿੱਚ ਹੀ ਜੋ ਕਰੋਪੀ ਚੱਲਦੀ ਪਈ ਔਰ ਫਿਰੋਜ਼ਪੁਰ ਨੂੰ ਪਹਿਲ ਦਿੱਤੀ, ਜੋ ਕਿ ਫਿਰੋਜ਼ਪੁਰ ਦੇ ਵਿੱਚ ਮੇਰਾ ਪਹਿਲਾ ਨੰਬਰ ਹੈ ਪੰਜਾਬ ਦੇ ਵਿੱਚ, ਜਿਹੜਾ ਇਸ ਜੋੜੀ ਨੂੰ ਇੰਨਾ ਹੱਦੋਂ ਜ਼ਿਆਦਾ ਆਪਾਂ ਲਾਈਕ ਕਰਦੇ ਹਾਂ।
ਬਹੁਤ ਪਿਆਰ ਕਰਦੇ ਨੇ।
ਉਹਦੇ ਮੁਤੱਲਕ ਇਹਨਾਂ ਦਾ ਅਸੀਂ ਫਿਰੋਜ਼ਪੁਰ ਵੱਲੋਂ, ਪੂਰੇ ਇਲਾਕੇ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਈ ਲਫ਼ਜ਼ ਨਹੀਂ ਹੈਗਾ ਜਿਹੜੇ ਲਫ਼ਜ਼ਾਂ ਨਾਲ ਇਹਨਾਂ ਦੀ ਤਾਰੀਫ ਕੀਤੀ ਜਾਵੇ। ਔਰ ਨਿੱਜੀ ਤੌਰ ਤੇ ਸਾਡਾ ਪਿਆਰ ਵੀ ਏ, ਉੱਥੇ ਚੱਲੀਏ ਜਿੱਥੇ ਵਾਕਈ ਲੋਕਾਂ ਨੂੰ ਜ਼ਰੂਰਤ ਏ। ਗੱਲ ਕੀਤੀ ਤੁਸੀਂ ਰਾਜਨੀਤੀ ਦੀ, ਮੈਂ ਕਹਿਣਾ ਚਾਹਣਾ ਕਿ ਜਿਹੜੇ ਐਮਐਲਏ ਬਣ ਗਏ, ਜਿਹੜੇ ਸਰਕਾਰਾਂ ਦੇ ਵਿੱਚ ਮੌਜੂਦਾ, ਇਹ ਗਰੀਬੀ ਝੋਲੀ ਪਾ ਸਕਦੇ ਨੇ। ਅਰਬਾਂ ਰੁਪਈਆ ਐਮਐਲਏ ਸਰਕਾਰ ਦੇ ਕੋਟੇ, ਮੈਂ ਮੌਜੂਦਾ ਐਮਸੀ ਹਾਂ, ਖਜ਼ਾਨਾ ਜਿਹੜਾ ਨਾ ਅਰਬਾਂ ਰੁਪਈਆਂ ਦੀ ਕੈਂਚੀ ਚੱਲਦੀ ਐਮਐਲਏ ਦੀ।
ਐਮਐਲਏ ਦੀ ਮੁਤੱਲਕ ਜਿਹੜੀ ਕਿ ਨਾ ਗਰੀਬੀ ਝੋਲੀ ਪਾ ਸਕਦਾ ਹੈ, ਇੰਨਾ ਕੁਝ ਕਰ ਸਕਦਾ ਹੈ। ਪਰ ਇਹ ਜਿਹੜੇ ਆ ਕੇ ਫੋਟੋਆਂ ਕਰਵਾਉਂਦੇ ਨੇ, ਉਤਲੀ ਹਵਾ ਮਾਰ ਕੇ ਜਾਂਦੇ ਨੇ, ਅਸੀਂ ਕਰ ਰਹੇ ਹਾਂ। ਮੈਂ ਕਹਿਣਾ ਚਾਹਣਾ ਵੀ ਜਿਹੜੇ ਜਿਹੜੇ ਨੇਤਾ ਪਹੁੰਚ ਰਹੇ, ਕਿਸੇ ਦਾ ਪਾਰਲੀਮੈਂਟ ਦੇ ਵਿੱਚ ਹੱਥ ਏ, ਕੋਈ ਮੌਜੂਦਾ ਸਰਕਾਰ 'ਚ ਏ, ਕੋਈ ਲੁੱਟ ਕੇ ਚਲਾ ਗਿਆ ਹੈ, ਪਰ ਉਹਨਾਂ 'ਚ ਅਗਰ ਕੁਝ ਲਾ ਦਿਓ ਨਾ, ਤੁਹਾਨੂੰ ਫਰਕ ਨਹੀਂ ਸੀ ਪੈਣਾ।
ਇਹਨਾਂ ਨੇ ਬਣਾਉਣੇ।
ਕਰੋੜਾਂ ਕਰੋੜਾਂ ਰੁਪਈਆ ਠੇਕੇਦਾਰ ਸਾਈਜ਼ ਵਾਲਾ ਕਹਿੰਦਾ ਵੀ ਐਮਐਲਏ ਸਾਹਿਬ ਸਾਨੂੰ ਦੱਸੋ, ਕਰੋੜਾਂ ਰੁਪਈਆ ਲੈਣਾ ਹੈ ਕਿ ਮੈਂਬਰਸ਼ਿਪ ਕਰਨੀ? ਅੰਦਰ ਦੀਆਂ ਗੱਲਾਂ ਨੇ, ਅਰਬਾਂ ਰੁਪਈਆ ਮਤਲਬ ਬਣਦਾ ਹੈ, ਪਰ ਇਹਨਾਂ ਨੂੰ ਆਪਦੇ ਆਪ ਨੂੰ ਸਮਝ ਆਉਣੀ ਚਾਹੀਦੀ, ਸ਼ਰਮ ਆਉਣੀ ਚਾਹੀਦੀ ਇਹਨਾਂ ਨੇਤਾ ਨੂੰ। ਮੈਂ ਤਾਂ ਇੱਕ ਨਿੱਕਾ ਜਿਹਾ ਐਮਸੀ ਹਾਂ, ਜੇ ਸੱਚੇ ਪਾਤਸ਼ਾਹ ਨੇ ਕਿਤੇ ਦਿਨ ਦਿੱਤੇ ਤੇ ਗਰੀਬੀ ਝੋਲੀ ਪਾ ਲੂੰ, ਜੋ ਹਾਲਾਤ ਲੋਕਾਂ ਦੇ ਨੇ। ਇਹ ਕਰਦੇ ਕੁਛ ਨਹੀਂ, ਪਰ ਅੱਖਾਂ ਦੇ ਵਿੱਚ ਲੋਕਾਂ ਨੂੰ ਚੁੰਬਲ ਕੇ ਲਗੇ ਜਾਂਦੇ ਨੇ। ਪਰ ਮੈਂ ਇਹ ਵੀ ਹੱਥ ਜੋੜ ਕੇ ਬੇਨਤੀ ਕਰਦਾ,
ਜਿਵੇਂ ਬਲਕਾਰ ਅਣਖੀਲਾ ਜੀ ਪਹੁੰਚੇ, ਮਨਜਿੰਦਰ ਗੁਲਸ਼ਨ ਜੀ ਪਹੁੰਚੇ ਆ, ਇਸੇ ਤਰ੍ਹਾਂ ਦੂਜੇ ਕਲਾਕਾਰਾਂ ਨੂੰ ਵੀ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ।
ਅਵਤਾਰ, ਆਪਾਂ ਕਿਸੇ ਨੂੰ ਮਾੜਾ, ਪ੍ਰਧਾਨ, ਆਪਾਂ ਮਾੜਾ ਨਹੀਂ।
ਨਹੀਂ, ਮਾੜਾ ਨਹੀਂ ਕਹਿੰਦੇ ਸਰ।
ਮੈਂ ਮਾੜਾ ਨਹੀਂ ਕਹਿ ਰਿਹਾ, ਉਹ ਤਾਂ ਯੋਗਦਾਨ ਦੀ ਗੱਲ ਕਰ ਰਿਹਾ।
ਜਿਹੜਾ ਆਉਣ ਵਾਲੇ, ਜਿਹੜਾ ਇਹਨਾਂ ਨੇ ਸਿੰਗਰ ਦੇ ਮੁਤੱਲਕ, ਸਾਡੀ ਹਰ ਸਿੰਗਰ ਦੇ ਝੋਲੀ ਅੱਡਦੇ ਅੱਗੇ ਵੀ ਜਿਹੜਾ ਵੀ ਜਿੰਨਾ ਵੀ ਕੋਈ ਕਰ ਸਕਦਾ ਹੈ, ਜਿੱਥੇ ਵੀ ਕੋਈ ਕਰ ਸਕਦਾ ਹੈ, ਉਹਨੂੰ ਕਰਨਾ ਚਾਹੀਦਾ।
ਇਹ ਸਾਡੇ
ਭਲਾ
ਦੇਖੋ ਮਿੱਤਰੋ, ਜਿਹੜੀ ਇਹ ਪੰਜਾਬੀ ਜੋੜੀ ਆ, ਜਿਹਨੂੰ ਪੰਜਾਬੀਆਂ ਨੇ ਪਿਆਰ ਦਿੱਤਾ ਤੇ ਉਹ ਆਪਦੇ ਦਸਵੰਧ ਦੇ ਵਿੱਚੋਂ ਅੱਜ ਰਾਸ਼ਨ ਪਾਣੀ ਇੱਥੇ ਗਰੀਬ ਲੋਕਾਂ ਵਾਸਤੇ ਲੈ ਕੇ ਆਏ ਨੇ। ਤੇ ਇਹ ਇੱਕ ਵੱਡੀ ਗੱਲ ਕਹਿੰਦੇ ਨੇ ਵੀ ਜਿਹੜੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਜਿਨ੍ਹਾਂ ਕਰਕੇ ਅਸੀਂ ਅੱਜ ਕਾਰਾਂ ਕੋਠੀਆਂ ਦੇ ਮਾਲਕ ਬਣੇ ਆ, ਉਹਨਾਂ ਕਰਕੇ ਅਸੀਂ ਬਣੇ ਆ, ਗਰੀਬ ਲੋਕਾਂ ਕਰਕੇ ਬਣੇ ਆ, ਕਿਉਂਕਿ ਗਰੀਬ ਲੋਕਾਂ ਕਰਕੇ ਜਦੋਂ ਘਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ ਤੇ ਉਹ ਸਾਨੂੰ ਬੁਲਾਉਂਦੇ ਨੇ, ਤੇ ਇਸ ਕਰਕੇ ਅਸੀਂ ਤਾਂ ਗਏ ਆ, ਇਸ ਕਰਕੇ ਅਸੀਂ ਦੁੱਖ ਦਰਦ ਦੇ ਵਿੱਚ ਇਹਨਾਂ ਦੇ ਨਾਲ ਆਏ ਆ।
ਉਹਨਾਂ ਦਾ ਕਰਕੇ।
ਲੋਕਾਂ ਨੂੰ ਅੱਜ ਜਿਨ੍ਹਾਂ ਕੋਲੇ ਕੁਝ ਵੀ ਨਹੀਂ ਬਚਿਆ, ਅੱਜ ਤੁਸੀਂ ਰਾਸ਼ਨ